ਬਾਤ ਜਿਹੜਾ ਪਤਾ ਲੱਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਸ਼ਾਰਟ ਟਾਈਮ ਤੇ ਕਾਲ ਦਿੱਤੀ ਗਈ ਹੈ ਸੰਗਤਾਂ ਨੂੰ ਪਸਾਨ ਜਿਹੀ ਬੰਦੀਆਂ ਵੱਲੋਂ ਖਾਸ ਕਰਕੇ ਭਾਨਾ ਸਿੱਧੂ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ ਪੰਜਾਬ ਤੋਂ ਬੇਰੁਜ਼ਗਾਰ ਜਿਹੜੇ ਸਾਡੇ ਨੌਜਵਾਨ ਹੈ ਉਹ ਸਰਕਾਰ ਦੀ ਮਾੜੀ ਨੀਤੀਆਂ ਕਰਕੇ ਵਿਦੇਸ਼ਾਂ 'ਚ ਜਾਣ ਵਾਸਤੇ ਮਜਬੂਰ ਹੋ ਰਹੇ ਆ ਸੋ ਏਜੰਟ ਜਿਹੜੇ ਉਹਨਾਂ ਨੂੰ ਭੇਜਣ ਦਾ ਲਾਰਾ ਲਾਉਂਦੇ ਸੀ ਬਹੁਤ ਠੱਗੀ ਮਾਰਦੇ ਸੀ ਉਹਨਾਂ ਨੇ ਪੈਸਾ ਵੀ ਲੈ ਲੈਣਾ ਉਹਨਾਂ ਨੂੰ ਬਾਹਰ ਬਣਾ ਭੇਜਣਾ ਜਿਹੜੇ ਇਸ ਤਰ੍ਹਾਂ ਦੇ ਕੇਸ ਸੀ ਫੇਰ ਕੋਈ ਜਿਹੜੇ ਆਪ ਵਿੱਚ ਮਾਲਕ ਤੀਮੀ ਦੇ ਮੱਤ ਭੇਜਦੇ ਉਹਨਾਂ ਨੂੰ ਉਹ ਸੋਲਵ ਕਰਦਾ ਸੀ ਸੋ ਇਸ ਤਰ੍ਹਾਂ ਦੇ ਇੱਕ ਸਮਾਜ ਸੁਧਾਰ ਕਾਰਜ ਕਰਦਾ ਸੀ ਭਾਲਾ ਸੀ ਪਰ ਸਰਕਾਰ ਨੂੰ ਉਹ ਰਾਸ ਨਹੀਂ ਆਇਆ ਕਿਉਂਕਿ ਸਰਕਾਰ ਕਰੋੜਾਂ ਰੁਪਇਆ ਉਹਨਾਂ ਏਜੰਟਾਂ ਤੋਂ ਲੈ ਰਹੀ ਹੈ ਜਿਹੜੇ ਗਲਤ ਟੀਕੇ ਨਾਲ ਬੱਚਿਆਂ ਨੂੰ ਬਨਾ ਕਰ ਰਹੇ ਸੋ ਪਹਾਣੇ ਸਿੱਧੂ ਤੇ ਲੁਧਿਆਣੇ ਕੇਸ ਪਾਇਆ ਗਿਆ ਜੋ ਸਰਾਸਰ ਗਲਤ ਹੈ ਜਿਸ ਏਜੰਟ ਤੋਂ 1 ਕਰੋੜ 15 ਲੱਖ ਰੁਪਇਆ ਉਹ ਵਾਪਸ ਕਰਾ ਰਿਹਾ ਸੀ ਉਸ ਪਾਰਟੀ ਦਾ ਉਸ ਤੋਂ 10000 ਰੁਪਇਆ ਰਿਸ਼ਵਤ ਮੰਗਣ ਦੀ ਉਸ ਤੇ ਦੋਸ਼ ਕਾਇਆ ਉਸ ਤੇ ਪਰਚਾ ਦਰਜ ਕਰਿਆ ਪਰਚਾ ਦਰਜ ਕਰਕੇ ਉਹਨੂੰ ਰਿਮਾਂਡ ਲੈ ਕੇ ਜੇਲ੍ਹ ਭੇਜਿਆ ਗਿਆ ਉਸ ਤੇ ਤਸੱਦਦ ਕੀਤਾ ਗਿਆ ਦੇਖੋ ਜਿਹੜਾ ਪੰਜਾਬ ਦੇ ਫਟਕਾਂ ਦੀ ਗੱਲ ਕਰਦਾ ਪੰਜਾਬ ਦੇ ਨੁਤਿਆਂ ਦੀ ਗੱਲ ਕਰਦਾ ਉਸ ਭਾਨੇ ਸਿੱਧੂ ਤੇ ਤੀਜੇ ਦਰਜੇ ਦਾ ਤਸ਼ੱਦਦ ਕਿੱਥਾ ਗਿਆ ਸੋ ਹੁਣ ਜਦੋਂ ਜ਼ਮਾਨਤ ਤੇ ਉਸ ਕੇਸ 'ਚ ਉਹਨੂੰ ਜ਼ਮਾਨਤ ਮੇ ਰਹੀ ਸੀ ਬਾਹਰ ਆ ਰਿਹਾ ਸੀ ਪਟਿਆਲੇ ਇੱਕ ਹੋਰ ਕੇਸ ਉਸ ਤੇ ਪਾਇਆ ਗਿਆ ਕੇਸ ਦੇਖੋ ਸਰਕਾਰ ਦਾ ਮੈਂ ਕਹਿੰਨਾ ਕਿਸ ਤਰ੍ਹਾਂ ਦਾ ਸਟੇਟਸ ਐ ਸਰਕਾਰ ਦਾ ਨੀਵੇਂ ਪੱਦਰ ਤੇ ਸਰਕਾਰ ਉੱਤਰਾਈ ਕਿ 10 ਇੱਕ ਦੀ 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 ਚੈਨੀ ਤੋੜਨ ਦਾ ਕੇਸ ਉਸ ਤੇ ਦਰਜ ਕੀਤਾ ਗਿਆ ਜੋ ਸਰਾਸਰ ਗਲਤ ਹੈ ਨਾ ਭਾਨਾ ਸਿੱਧੂ ਇਸ ਤਰ੍ਹਾਂ ਦੀ ਦਿੱਕਤੀ ਦਾ ਮਾਲਕ ਹੈ ਸੋ ਉਸ ਤੇ ਕੇਸ ਪਾਇਆ ਗਿਆ ਹੁਣ ਇੱਕ ਕੇਸ ਹੋਰ ਦਾ ਪਾਇਆ ਗਿਆ ਸੋ ਉਹਨਾਂ ਨੂੰ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਭਾਵੇਂ ਭਾਨਾ ਸਿੱਧੂ ਹੈ ਭਾਵੇਂ ਭਾਈ ਅਮਰਪਾਲ ਸਿੰਘ ਹੈ ਜਾਂ ਜਹਦਾਰ ਜਗਤਾਰ ਸਿੰਘ ਹਵਾਰਾ ਪੰਜਾਬ ਦੇ ਹੁੰਦੇ ਜ਼ੁਲਮ ਨੂੰ ਰੋਕਣ ਬਾਸਤੇ ਉਹ ਐਕਸ਼ਨ ਕਰਦੇ ਆ ਉਹਨਾਂ ਨੂੰ ਸਰਕਾਰਾਂ ਜਿਹੜਾਂ ਪਿੱਛੇ ਟੱਕਦੀਆਂ ਸੋ ਅੱਜ ਜਿਹੜਾ ਭਾਨੇ ਸਿੱਧੂ ਨੂੰ ਨਜਾਇਜ਼ ਕੇਸ ਪਾ ਕੇ ਹਰਾਸਤ ਰੱਖਿਆ ਗਿਆ ਉਹਦੇ ਖਿਲਾਫ ਸੰਗਤਾਂ ਜਾਗਰੂਕ ਹੋਈਆਂ ਜਦ ਪਸੰਦ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਟੋਲ ਪਲਾਜ਼ਾ 2 ਘੰਟੇ ਵਾਸਤੇ ਫ੍ਰੀ ਕੀਤਾ ਇਹ ਸਰਕਾਰ ਨੂੰ ਇੱਕ ਸੰਕੇਤ ਹੈ ਵੀ ਜਿਹੜਾ ਵੀ ਕੋਈ ਪੰਜਾਬ ਇਸ ਤਰ੍ਹਾਂ ਦਾ ਧੱਕਾ ਕਰੇਗਾ ਉਹਦੇ ਖਿਲਾਫ ਪਬਲਿਕ ਹੈ ਸੋ ਅੱਜ ਦੀ ਮੈਂ ਪੰਜਾਬ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਉਹਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜੋ ਸਰਕਾਰ ਦਾ ਫਰਜ ਬਣਦਾ ਸਰਕਾਰ ਦੀ ਡਿਊਟੀਆਂ ਬਣਦੀਆਂ ਕਿਉਂਕਿ ਸਰਕਾਰ ਲੋਕਾਂ ਵੱਲੋਂ ਚੁਣੀ ਜਾਂਦੀ ਹੈ ਲੋਕਾਂ ਵਾਸਤੇ ਬਣਦੀ ਹੈ ਸੋ ਉਹਨਾਂ ਨੂੰ ਜਨਤਾ ਦੇ ਕੰਮ ਕਰਨੇ ਚਾਹੀਦੇ ਇੱਥੇ ਰੋਜ਼ਗਾਰ ਦੇਣਾ ਚਾਹੀਦਾ ਡਿਵੈਲਪਮੈਂਟ ਕਰਨੀ ਚਾਹੀਦੀ ਹੈ ਪੰਜਾਬ ਨਾਲ ਜਿਹੜੇ ਤਕੇ ਹੋ ਰਹੇ ਆ ਭਾਵੇਂ ਅੱਜ ਚੰਡੀਗੜ੍ਹ ਪੰਜਾਬ ਤੋਂ ਖੋ ਕੇ ਖੋਇਆ ਜਾ ਰਿਹਾ ਪੰਜਾਬ ਨੂੰ ਇੱਕ ਰਾਜਧਾਨੀ ਤੋਂ ਲਾਵਾਰਸ਼ ਕੀਤਾ ਜਾ ਰਿਹਾ ਉਸ ਦੇ ਖਿਲਾਫ ਨਹੀਂ ਬੋਲ ਰਿਹਾ ਬੀ ਐਮ ਬੀ ਬੋਰਡ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ ਉਸ ਚੋਂ ਪੰਜਾਬ ਦੀ ਮੈਂਬਰਸ਼ਿਪ ਜਿਹੜੀ ਉਹ ਖਤਮ ਕਰਤੀ ਪਰੰਤੂ ਇਹ ਸਰਕਾਰ ਕੋਈ ਬੋਲ ਨਹੀਂ ਰਹੀ ਸੋ ਇਸ ਤਰ੍ਹਾਂ ਕਰਕੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਤਾਂ ਇਹ ਬਿਲਕੁਲ ਬੋਲ ਨਹੀਂ ਰਹੇ ਜਿਹੜਾ ਪੰਜਾਬ ਦੇ ਹੱਕਾਂ ਦੀ ਮੁੱਦਿਆਂ ਦੀ ਗੱਲ ਕਰਦਾ ਉਹਨੂੰ ਕੇਸ ਪਾ ਕੇ ਇਹ ਪਰੇਸ਼ਾਨ ਕਰਦੇ ਮੈਂ ਅੱਜ ਦੀ ਗੱਲ ਇੱਕ মিডিਆ ਦੇ ਸਾਹਮਣੇ ਹੋਰ ਜਿਹੜਾ ਇੱਕ ਸਿੱਖ ਦਾ ਫਰਜ਼ ਵੀ ਮੰਨਦਾ ਕਿਉਂਕਿ ਸਾਡਾ ਇਤਿਹਾਸ ਇਸ ਚੀਜ਼ ਦਾ ਬਾ ਹੈ ਕਿ ਜਦੋਂ ਵੀ ਕਦੇ ਬੇਤਾਂ ਪੈਂਦੀ ਹੈ ਸਿੱਖ ਉਸਦੇ ਨਾਲ ਖੜਦਾ ਮੈਂ ਰਾਤ ਇਨਸਪੈਕਟਰ ਸਾਧਰ ਨੂੰ ਫੋਨ ਲਾਇਆ ਮੈਂ ਆਪਣੀ ਜਾਣਕਾਰੀ ਦਿੱਤੀ ਕਿ ਮੈਂ ਜਿਹਦਰ ਜਗਤਾਰ ਸਿੰਘ ਹਨਾਰਾ ਦਾ ਬਾਪੂ ਜੀ ਬੋਲਣਾ ਮੇਰੀ ਇੱਛਾ ਹੈ ਕਿ ਸਵੇਰੇ ਮੈਂ ਉਹਨੂੰ ਨਾਸ਼ਤਾ ਕਰਾਵਾਂ ਦੋ ਪਰੌਂਠੇ ਉਹਨੂੰ ਜਾ ਕੇ ਭਾਨੇ ਸਿੱਧੂ ਨੂੰ ਕਰਾਵਾਂ ਉਹਨਾਂ ਨੇ ਮੇਰੇ ਨਾਲ ਵਾਦਾ ਕਰਿਆ ਕਿ ਬਜ਼ੁਰਗੋ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਜ਼ਰੂਰ ਪੱਕੀ ਇਹ ਮੰਗ ਪੂਰੀ ਕਰਾਂਗਾ ਪਰੰਤੂ ਸਵੇਰ 8 ਵਜੇ ਜਦੋਂ ਮੈਂ ਫੋਨ ਕਰਿਆ ਇਨਸਪੈਕਟਰ ਸਾਹਿਬ ਨੂੰ ਉਹਨਾਂ ਨੇ ਫੇਰ ਮੈਨੂੰ ਇਹੀ ਕਿਹਾ ਕਿ ਬਜ਼ੁਰਗੋ ਤੁਹਾਡਾ ਜਿਹੜਾ ਮਸਲਾ ਉਹ ਮੇਰੇ ਧਿਆਨ ਚ ਹੈ ਮੈਂ ਪਹਿਲ ਦੇ ਆਧਾਰ ਤੇ ਜ਼ਰੂਰ ਕਰਾਂਗਾ ਦੇਖੋ ਕਿੰਨੀ ਉਹ ਹਰਕਤ ਇੱਕ ਤਾਂ ਉਸ ਤੇ ਤਸੱਦਦ ਕਰਿਆ ਜਾ ਰਿਹਾ ਇੱਕ ਸਾਨੂੰ ਕੋਈ ਹੱਕ ਨਹੀਂ ਵੀ ਅਸੀਂ ਉਹਨੂੰ ਦੋ ਰੋਟੀ ਪ੍ਰਸ਼ਾਦੇਵਨ ਚਕਾ ਸਕੀਏ ਦੇਖੋ ਸਰਕਾਰ ਦੀ ਗਲਤ ਨੀਤੀਆਂ ਇਹ ਸਰਕਾਰ ਇਹਦਾ ਹਾਲ ਉਹੀ ਹੋਣਾ ਜੋ ਪਿਛਲੀਆਂ ਪਾਰਟੀਆਂ ਦਾ ਹੋਇਆ ਕਿਉਂਕਿ ਪੰਜਾਬ ਨੂੰ ਜਿਹਨੇ ਪਿੱਛੇ ਖਾਈ ਹੈ ਭਾਵੇਂ ਉਹ 25 ਸਾਲ ਦੇ ਰਾਜ ਕਰਨ ਦਾ ਵਾਅਦਾ ਕਰਦਾ ਉਹ ਅੱਜ ਹਾਸ਼ੀਏ ਤੋਂ ਖਤਮ ਹੋ ਚੁੱਕੇ ਤਾਂ ਭਗਵਾਨ ਤਮਨ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਜਿਹੜੇ ਉਹ ਰਸਤੇ ਪਿਆ ਨਾ ਉਹਦਾ ਰਿਜ਼ਲਟ ਹੋ ਜੇ ਨਾ ਇਹਨੂੰ 2024 ਦੀ ਲੋਕ ਸਭਾ ਚੋਣਾਂ ਚ ਇਸ ਦਾ ਰਿਜ਼ਲਟ ਪਤਾ ਲੱਗ ਜਾਣਾ ਵੀ ਕਿੰਨੀ ਜਨਤਾ ਮੇਰੇ ਨਾਲ ਹੈ ਕਿਉਂਕਿ ਪਿਛਲੀ ਜਿਹੜੀ ਬਾਹਰਲੀ ਸਟੇਟਾਂ ਦੀ ਪ੍ਰਧਾਨ ਸਭਾ ਦੀ ਚੋਣਾਂ ਹੋਈਆਂ ਉਹ ਚ ਇਹਨਾਂ ਨੇ ਪੰਜਾਬ ਦਾ ਅਰਬਾ ਰੁਪਿਆ ਉੱਥੇ ਪ੍ਰਚਾਰ ਵਾਸਤੇ ਖਰਚ ਕੀਤਾ ਜਿਹੜਾ ਕੇਜਰੀਵਾਲ ਪ੍ਰਧਾਨ ਮੰਤਰੀ ਬਣਦੇ ਸੁਪਨੇ ਲੈ ਰਿਹਾ ਸੀ ਉਹਦੇ ਸੁਪਨੇ ਨਾਕਾਰ ਹੋਏ ਸਾਰੇ ਕਿਉਂਕਿ ਉੱਥੇ ਇਹਨਾਂ ਦੇ ਕੈਂਡੀਡੇਟ ਆਪਣੀ ਜਮਾਨਤਾਂ ਵੀ ਨਹੀਂ ਬਚਾ ਸਕੇ ਠੀਕ ਕਾਰਨ ਕੀ ਹੈ ਕਿ ਇਹ ਪ੍ਰਚਾਰ ਤਾਂ ਮੀਡੀਆ 'ਚ ਕਰ ਰਹੇ ਆ ਕਰੋਣਾ ਰੁਪਿਆ ਖਰਚ ਕੇ ਅਸਲੀਅਤ ਹੈ ਨਹੀਂ ਅਸਲੀਅਤ ਹੁਣ ਦੇਖਿਆ ਜਿਹੜਾ ਭਗਵੰਤ ਮਾਨ ਵਾਅਦਾ ਕਰਦਾ ਸੀ ਕਿ ਮੇਰੀ ਸਰਕਾਰ ਚ ਕੋਈ ਧਰਨਾ ਨਹੀਂ ਹੋਏਗਾ ਅੱਜ ਮਜਬੂਰ ਹੋ ਰਹੇ ਹਨ ਵਿਦਿਆਰਥੀ ਧਰਨੇ ਲਾ ਰਹੇ ਹਨ ਆਣ ਵਾਲੀ ਰਣਨੀਤੀ ਕੀ ਹੋਊਗੀ ਜੇ ਹੁਣ ਉਹਨੂੰ ਨਹੀਂ ਜ਼ਮਾਨਤ ਮਿਲਦੀ ਅੱਜ ਜਿਵੇਂ ਹੋਰ ਪੱਤੇ ਦਰਜ ਹੋ ਰਹੇ ਨੇ ਦੇਖੋ ਕੱਲ ਨੂੰ ਉਹਦੇ ਪਿੰਡ ਕੋਟ ਦੁਨ ਨੇ ਸੱਦਿਆ ਗਿਆ ਇਕੱਠ ਜੋ ਵੀ ਉੱਥੇ ਸੰਗਤਾਂ ਫੈਸਲਾ ਲੈਣ ਦੀਆਂ ਉਹ ਅਗਲੀ ਰਣਨੀਤੀ ਠੀਕ ਹੈ